ਬਾਈ ਨਾ ਮੂੰਗੀ ਬੀਜੀ ਜਾਂਦਾ ਤੇ ਬਾਈ ਤੋਂ ਪਤਾ ਕਰਦੇ ਆ ਕਿਹੜਾ ਬੀਜ ਆ ਤੇ ਕਿੰਨਾ ਬੀਜ ਪਾ ਰਿਹਾ ਇੱਕ ਏਕੜ ਦਾ, ਤੇ ਨਾਲੇ ਬੀਜ ਦਾ ਵੀ ਬਾਈ ਨਾ ਬੈਡਾਂ ਤੇ ਆ। ਹੋਰ ਫਿਰ ਸੀਪ ਕੀ ਵਾਲਾ?
ਵਧੀਆ ਬਾਈ।
ਕਿਹੜਾ ਬੀਜ ਆ ਇਹ?
ਇਹਦਾ ਬਾਈ ਸਟਾਰ ਚਾਰ ਸੌ ਚੁਤਾਲੀ ਹੈ।
ਸਟਾਰ ਚਾਰ ਸੌ ਚੁਤਾਲੀ।
ਹਾਂ।
ਪਹਿਲਾਂ ਵੀ ਬੀਜਿਆ ਕਦੇ?
ਇਹ ਪਰਾਰ ਵੀ ਜੀ ਆਪਾਂ ਬਾਈ।
ਹੂੰ।
ਪਿਛਲੀ ਵਾਰ ਹੋਰ ਬੀਜਿਆ ਸੀ, ਉਹ ਚੰਗਾ ਲੱਗਿਆ ਤਾਂ ਲਿਆਂਦਾ ਐਤਕੀ।
ਅੱਛਾ ਅੱਛਾ।
ਹਾਂ।
ਤੇ ਫਿਰ ਕਿੰਨਾ ਬੀਜ ਪਾ ਰਹੇ ਆ ਕਿੱਲੇ ਦਾ?
ਵੀਹ ਪਾ ਦਾਂਗੇ ਬਾਈ, ਪੰਦਰਾਂ ਕਿਲੋ ਤੋਂ ਉੱਤੇ ਹੀ ਪਾਵਾਂਗੇ, ਕਿਲੋ ਤੋਂ ਪੰਦਰਾਂ ਸੋਲਾਂ ਕਿਲੋ ਪਾਵਾਂਗੇ।
ਤੇ ਡੀਏਪੀ ਨਾਲ?
ਡੀਏਪੀ ਅੱਧਾ ਗੱਟਾ ਪਾ ਦਾਂਗੇ ਬਾਈ।
ਅੱਧਾ ਗੱਟਾ?
ਹਾਂ।
ਇਹ ਯਾਰ ਜਿਹੜਾ ਤੂੰ ਬੈਡਾਂ ਤੇ ਬੀਜਦਾ, ਫਿਰ ਇਹਦੇ ਨਾਲ ਬੀਜ ਜ਼ਿਆਦਾ ਨਹੀਂ ਪੈਂਦਾ ਵੀ ਪੰਦਰਾਂ ਕਿਲੋ ਨਾਲ?
ਨਾ ਨਾ ਬਾਈ।
ਹੂੰ।
ਇਹ ਦੂਜੀ ਜੇ ਬੀਜੇਗਾ ਦੂਜੀ ਨੂੰ ਵੀਹ ਦਿਨ ਪਹਿਲਾਂ ਆ ਜਾਊਗੀ।
ਇਹ
ਹਾਂ, ਇਹ ਮੱਕੀ ਵਾਲਾ ਕੰਮ ਹੀ ਹੈਗਾ, ਜਿਵੇਂ ਬੈਡਾਂ ਦੇ ਮੱਕੀ ਉਹ ਹੈ, ਕੋਈ ਚੀਜ਼ ਹੈ।
ਹੂੰ।
ਬਾਕੀ ਆ ਪਾਣੀ ਪੂਣੀ ਝੱਲ ਜਾਂਦੀ ਹੈ ਬਈ।
ਆਪਣੇ ਊਂ ਵੀ ਚੀਕਣੀ ਮਿੱਟੀ ਆ ਨਾ।
ਆਪਣੇ ਤਾਂ ਊਂ ਤਾਂ ਬੈਠੀ ਪਾਸ ਨਹੀਂ, ਪਹਿਲੇ ਪਾਣੀ ਦੀ ਮੱਚ ਜਾਂਦੀ ਆਪਣੇ ਤਾਂ।
ਹਾਂ, ਡਾਕਰ ਵਾਲੀ ਆ ਮਿੱਟੀ ਹੈ ਨਾ।
ਹਾਂ, ਆਪਣੇ ਤਾਂ ਅਸੀਂ ਪਈ ਇੱਕ ਸਾਲ ਬੀਜੀ ਸੀ, ਮੀਂਹ ਪੈ ਗਿਆ, ਬੀਜਤੀ ਸਾਰੇ ਵਾਹਣ ਚ, ਵਧੀਆ ਹੋ ਗਈ।
ਹੂੰ।
ਪਹਿਲਾ ਪਾਣੀ ਦਾ ਤਾਂ ਉਸੇ ਮੱਚ ਗਈ।
ਠੀਕ ਆ।
ਇਸ ਲੋਟ ਸਾਨੂੰ ਤਿੰਨ ਸਾਲ ਹੋ ਗਏ ਲਾਉਂਦੇ ਨੂੰ, ਪਾਸ ਆ ਬਈ ਕੰਮ।
ਹੂੰ। ਪਿਛਲੀ ਵਾਰ ਵਧੀਆ ਕਰਾ ਗਈ ਤੀ ਮੂੰਹ ਮਿੱਠਾ?
ਪੂਰਾ ਬਈ ਪੂਰਾ, ਪੈਂਤੀ ਹਜ਼ਾਰ ਦੀ ਕਿੱਲੇ ਕਿੱਲੇ ਚ ਹੋ ਗਈ ਸੀ, ਗਿਆਰਾਂ ਬਾਰਾਂ ਕਿੱਲੇ ਸੀਗੇ, ਚਾਰ ਲੱਖ ਮੰਗੂ ਸੀ।
ਚੱਲ ਵਧੀਆ। ਐਤਕੀ ਫਿਰ ਕਿੰਨੀ ਬੀਜ ਰਿਹਾ?
ਐਤਕੀ ਵੀਹ ਕਿੱਲੇ।
ਵੀਹ?
ਹਾਂ।
ਮੱਕੀ?
ਮੱਕੀ ਦਾ ਚਾਰ ਚੌਕਰੀ ਲਾਵਾਂਗੇ, ਚਾਰ ਕਿੱਲੇ ਬਈ।
ਉਹ ਵੇਚਣ ਵਾਲਾ ਨਹੀਂ ਲਾਉਂਦਾ ਐਤਕੀ ਕੰਮ?
ਨਾ, ਵੇਚਣ ਵਾਲਾ ਹੀ ਲਾਉਂਦੇ।
ਹੂੰ।
ਉਹ ਵਾਹਨ ਖਾ ਜਾਂਦੀ ਹੈ ਯਾਰ ਮੱਕੀ ਤਾਂ।
ਆਹੋ, ਹੂੰ, ਖੈਰ ਉਹ ਆਸਰ ਤਾਂ ਵੱਧ ਲੈਂਦੀ ਆ ਨਾ ਮੱਕੀ।
ਆਸ ਵੱਧ ਲੈਂਦੀ ਹੈ, ਇਹਦੇ ਨਾਲ ਤਾਕਤ ਨਾਲ ਦੋਨੇ ਕੰਮ ਹੈ।
ਹੂੰ।
ਬਾਕੀ ਬੈਡਾਂ ਤੇ ਮੀਂਹ ਮੂੰਹ ਪਏ ਵੱਢੀ ਜਾਂਦੀ ਹੈ ਬਈ।
ਹੂੰ। ਤੇ ਜਦੋਂ ਮਸ਼ੀਨ ਵੱਢਦੀ ਆ ਬੈਡਾਂ ਤੇ ਫਿਰ ਉਹ ਉਹ ਤਾਂ ਨਹੀਂ ਹੁੰਦਾ ਔਖਾ?
ਪੂਰਾ ਵੀ ਨਹੀਂ।
ਅੱਛਾ।
ਹਾਂ।
ਅਹ ਯੂਰੀਏ ਵਗੈਰਾ ਹੋਰ ਕੋਈ ਤਾਂ ਪਾਉਂਦਾ ਤਾਂ ਨਹੀਂ?
ਯੂਰੀਆ ਪੌਣਾ ਗੱਟਾ ਲਾ ਦੇ ਬਈ, ਪਾਣੀ ਜੀ ਧਰ ਜਿਵੇਂ ਮੱਕੀ ਧਰ ਦਿੰਦਾ ਕੋਈ, ਉਹ ਵੀ ਨਹੀਂ ਪਰ ਲਾਤਾ ਸੀਗਾ।
ਹੂੰ।
ਹੂੰ।
ਤੇ ਪਾਣੀ ਫਿਰ ਇਹਦੇ ਰਾਹੀਂ ਜ਼ਿਆਦਾ ਲੈਂਦੀ ਆ ਬੈਡਾਂ ਵਾਲੀ ਕਿ ਕਿਵੇਂ?
ਆ ਦੇ ਬਈ ਬੀਜੀ ਪਈ ਹੈ।
ਹੂੰ, ਉਹ ਤਾਂ ਮੈਂ ਇਹਦੇ ਵਿੱਚ ਲਾ ਦੂੰਗਾ ਇਹਦਾ ਸ਼ਾਰਟ ਬਾਈਆਂ ਨੂੰ।
ਬੈੱਡ ਹਾਂ, ਸਰੋਂ ਵਾਲੇ ਚ।
ਹੂੰ।
ਤੇ ਬੀਜੀ ਨੂੰ ਉਹਦੇ ਹੋ ਗਏ ਦਸ ਕੁ ਦਿਨ, ਪੂਰੀ ਟੌਪ ਦੀ ਹੈ।
ਹੂੰ। ਠੀਕ ਆ।
ਹੈਂ।
ਇਹ ਫਿਰ ਨਹੀਂ ਪਾਣੀ ਉਦੋਂ ਜ਼ਿਆਦਾ ਲੈਂਦੀ ਆ ਕਿ ਜਿਹੜੀ ਆਪਾਂ ਮਸ਼ੀਨ ਨਾਲ ਬੀਜਦੇ ਹਾਂ, ਜਿਵੇਂ ਜ਼ੀਰੋ ਨਾਲ?
ਪਾਣੀ ਜੇ ਲਾ ਦੇਗਾ ਚੰਗੀ ਗੱਲ ਆ ਬਈ, ਉਹ ਵੀ ਛੇਤੀ ਹੋ ਜਾਂਦੀ ਹੈ, ਪਾਣੀ ਤਾਂ ਝੱਲ ਜਾਂਦੇ ਚਾਰ ਪੰਜ।
ਹੂੰ। ਠੀਕ ਆ।
ਹਾਂ ਇਹ ਹਾਂ, ਇਹ ਸੇਗਲੀ ਹੋਣੀ ਆ।
ਉਹਨੂੰ ਬਸ ਦੋ ਤਿੰਨ ਲੱਗਦੇ ਆ। ਹੂੰ। ਬਾਕੀ ਫਿਰ ਆਪਾਂ ਤਾਏ ਨਾਲ ਗੱਲ ਕਰ ਲੈਣਾ। ਕਿਉਂ ਤਾਇਆ ਫਿਰ ਕਿਵੇਂ ਆ?
ਠੀਕ ਹੈ ਬਾਈ। ਆਹ ਡੱਕਾ ਜਿਹਾ ਕੱਢ ਵਿੱਚ ਆਹ
ਪਰ ਫਿਰ ਵਧੀਆ ਹੋ ਗਈ ਸੀ?
ਉਹ ਵੀ ਵਧੀਆ ਹੋ ਗਈ ਸੀ ਪਰ।
ਅੱਛਾ, ਮੱਕੀ ਘਟਾ ਦੀ ਫਿਰ ਐਤਕੀ ਹੈਂ?
ਮੱਕੀ ਘਟ ਗਈ ਹਾਂ।
ਅੱਛਾ।
ਇੱਕ ਹੋਰ ਆਇਆ ਨਿੰਮੇ, ਅਸੀਂ ਬੀਜ ਦੇ ਬੈੱਡ ਦੇ ਬੀਜ ਦੇ ਸਿੰਪਲ ਮਸ਼ੀਨ ਨਾਲ ਐ ਹੈਗਾ, ਪੰਜ ਸੱਤ ਲੱਖ ਦੀ ਮਸ਼ੀਨ ਹੈ, ਸਿੰਪਲ ਨਾਲ ਬੀਜ ਨੇ ਰੀਸ ਨਹੀਂ ਕਰਦੀ ਉਹ।
ਹੂੰ। ਠੀਕ ਆ।
ਹਾਂ, ਆ ਬੀਜੀ ਵੀ ਆ ਦੇਖ।
ਹੂੰ, ਉਹ ਤਾਂ ਮੈਂ ਇਹਦੇ ਵਿੱਚ ਸ਼ਾਰਟ ਲਾ ਦੂੰਗਾ ਜਿਹੜੀ ਤੇਰੀ ਬੀਜੀ ਹੋਈ ਆ।
ਹਾਂ।
ਹੂੰ।
ਤੁਸੀਂ ਵੀ ਬਾਈ ਦੱਸਿਓ, ਤੁਸੀਂ ਕਿਹੜਾ ਕਿਹੜਾ ਬੀਜ ਬੀਜ ਰਹੇ ਹੋ? ਇਹ ਭਰਾ ਬੀਜ ਰਿਹਾ ਅੱਜ ਮੂੰਗੀ।